ਜਿਤ ਨਾਤੈ ਕਉਆ ਹੰਸ ਹੋਹੈ।
ਜਿਸ ਵਿੱਚ ਨਹਾਉਣੇ ਕਰਕੇ ਕਾਂ ਹੰਸ ਹੋ ਜਾਂਦੇ ਹੈ। ਇਹ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ 1627 ਬਿਕਰਮੀ ਚ ਅੰਮ੍ਰਿਤਸਰ ਸਾਹਿਬ ਗੁਰੂ ਕਾ ਚੱਕ ਵਸਾਇਆ ਹੈ। ਅਤੇ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਜਿਸ ਵਕਤ ਇੱਥੇ ਸੇਵਾ ਕਰਾ ਰਹੇ ਸੀ ਸੰਤੋਖਸਰ ਦੀ, ਉਦੋਂ ਪੱਟੀ ਵਾਲਾ ਰਾਜਾ ਜਿਹੜਾ ਦੇਵੀ ਚੰਦ ਸੀ, ਉਸ ਨੇ ਇਹਦੀਆਂ ਲੜਕੀਆਂ ਸਨ ਪੰਜ, ਇਹਨਾਂ ਪੰਜਾਂ ਸੱਤਾਂ ਲੜਕੀਆਂ ਨੇ ਆਪੋ ਵਿੱਚ ਹੀ ਕਿਹਾ ਸੀ ਬਾਪ ਦਾ ਦਿੱਤਾ ਖਾਨੀ ਹੈ। ਜਿਸ ਵੇਲੇ ਬਚਨ ਕੀਤੇ ਤੇ ਛੋਟੀ ਜਿਹੜੀ ਲੜਕੀ ਸੀ ਰਜਨੀ ਰਾਜ ਕੌਰ, ਜਿਸ ਦਾ ਨਾਮ ਸੂਰਜ ਪ੍ਰਤਾਪ 'ਚ ਲਿਖਿਆ ਹੋਇਆ ਹੈ, ਉਹ ਬੀਬੀ ਗੁਰਮਤਿ ਦੇ ਧਾਰਨੀ ਸੀ ਅਤੇ ਮਹਾਰਾਜ ਦਾ ਸ਼ਬਦ ਸੁਣਿਆ ਸੀ ਆਸਾ ਦੀ ਵਾਰ ਦਾ, ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜੱਗ। ਇਹ ਨਿਸ਼ਚੈ ਸੀ। ਕਹਿਣ ਲੱਗੀ ਪਾਲਣਾ ਤਾਂ ਪਰਮੇਸ਼ਰ ਸਾਰਿਆਂ ਦੀ ਕਰਦਾ। ਜਦੋਂ ਇਹ ਕਿਹਾ ਤੇ ਲੜਕੀਆਂ ਲੜ ਪਈਆਂ, ਕਹਿਣ ਲੱਗੀਆਂ ਅਸੀਂ ਤਾਂ ਪਿਓ ਦਾ ਦਿੱਤਾ ਖਾਣੀ ਹੈ। ਇਹਨੇ ਕਿਹਾ ਨਹੀਂ, ਪਰਮੇਸ਼ਰ ਸਾਰਿਆਂ ਨੂੰ ਦੇਣ ਵਾਲਾ ਹੈ। ਜਨਮ ਪਿਤਾ ਲੋਕ ਸਤਵੰਤਾ ਕੋਈ ਨ ਕਿਸ ਕੀ ਧਰਿਆ, ਸਿਰ ਸਿਰ ਰਿਜ਼ਕ ਸੰਵਾਹੇ ਠਾਕੁਰ ਕਾਹੇ ਮਨ ਭਉ ਕਰਿਆ। ਇਹਨਾਂ ਨੇ ਆਪਣੇ ਬਾਪ ਕੋਲੇ ਜਾ ਸ਼ਿਕਾਇਤ ਲਾਈ ਵੀ ਇਹ ਦੇਖੋ ਅਸੀਂ ਤੇਰਾ ਦਿੱਤਾ ਖਾਣੀ ਹੈ ਪਿਤਾ, ਤੇ ਇਹ ਛੋਟੀ ਜਿਹੀ ਦੀ ਅਜੇ ਤਾਂ ਸ਼ਾਦੀ ਨਹੀਂ ਕੀਤੀ, ਇਹ ਕਹਿੰਦੀ ਹੈ ਰੱਬ ਦਿੱਤਾ ਸਾਰੇ ਖਾਂਦੇ ਹੈ। ਇਹ ਉਸ ਵੇਲੇ ਅਗਿਆਨੀ ਸੀ, ਇਹ ਰਾਜਾ ਤੁਰਕਾਂ ਦੇ ਅਧੀਨ ਇਹ ਰਾਜ ਕਰਦਾ ਸੀ ਪੱਟੀ ਦਾ। ਇਸ ਨੇ ਉਸ ਵੇਲੇ ਉਸ ਲੜਕੀ ਨੂੰ ਕਹਿੰਦਾ ਚੰਗਾ ਤੂੰ ਫਿਰ ਜੇ ਪਰਮੇਸ਼ਰ ਦਾ ਖਾਨੀ ਆ, ਕੋਹੜੀ ਇੱਕ ਰੁੜਿਆ ਹੁੰਦਾ ਸੀ ਉੱਥੋਂ ਦੀ, ਨਾ ਪਿੰਗਲਾ ਸੀ, ਇਹਦੇ ਨਾਲ ਜੇ ਮੈਂ ਦੇ ਦਿੱਤਾ ਤੈਨੂੰ ਵਿਆਹ ਤੀ ਤੇ ਫੇਰ ਤੂੰ ਦੱਸਾਂਗਾ ਤੈਨੂੰ ਰੱਬ ਦਿੰਦਾ। ਇਹ ਕਹਿਣ ਲੱਗੀ ਮੇਰਾ ਤਾਂ ਇਹੋ ਪਤੀ ਹੈ। ਮਾਂ ਰੋਕ ਲਈ, ਪਰ ਫੇਰ ਵੀ ਇਹਨੂੰ ਉਸੇ ਦੇ ਨਾਲ ਫੇਰੇ ਲੈ ਲਏ ਤੇ ਖਾਰੀ ਤੇ ਚੱਕ ਕੇ ਕਹਿੰਦਾ ਚੰਗਾ ਮੇਰੇ ਇਲਾਕੇ 'ਚ ਨਾ ਰਹੋ। ਪੱਟੀ ਦੇ ਇਲਾਕੇ 'ਚ ਉੱਠ ਕੇ ਤੁਰ ਕੇ ਅੰਮ੍ਰਿਤਸਰ ਸਾਹਿਬ ਦੇ ਇਲਾਕੇ 'ਚ ਆਈ। ਅੰਮ੍ਰਿਤਸਰ ਸਾਹਿਬ ਆ ਕੇ ਗੁਰੂ ਕੇ ਲੰਗਰ 'ਚੋਂ ਇੱਕ ਦਿਨ ਇਹਨੇ ਪ੍ਰਸ਼ਾਦ ਛਕਿਆ ਤੇ ਖਾਰੀ ਦੁੱਖ ਭੰਜਨੀ ਬੇਰੀ ਵਾਲੇ ਥਾਂ ਜਿੱਥੇ ਗੁਰੂ ਅਮਰਦਾਸ ਰਾਮਦਾਸ ਜੀ ਨੇ ਸੇਵਾ ਕਰਵਾਈ ਸੀ ਉੱਥੇ ਰੱਖ ਕੇ ਚਲੀ ਗਈ।
ਪਿੰਡ ਵਾਲੇ ਪਿੰਡ 'ਚੋਂ ਭਿੱਖਿਆ ਮੰਗ ਕੇ ਆਈ ਤੇ ਮਗਰੋਂ ਵਿਸਾਖੀ ਦਾ ਪੁਰਬ ਸੀ। ਉਹ ਵਿਸਾਖੀ ਦੇ ਪੁਰਬ ਵਾਲੇ ਦਿਨ ਕਾਂ ਨੇ ਆਇਆ ਇੱਕ, ਉਸ ਨੂੰ ਪਹਿਲਾਂ ਅੰਮ੍ਰਿਤ ਦੀ ਘੁੱਟ ਭਰੀ। ਜਦੋਂ ਚੁੰਝੀ 'ਚ ਅੰਮ੍ਰਿਤ ਪਾਇਆ ਕੋਈ ਉਹਦਾ ਭਾਗ ਜਾਗ ਪਿਆ, ਉਹਦੇ ਵਿੱਚ ਇਸ਼ਨਾਨ ਕੀਤਾ ਸਰੋਵਰ ਦੇ ਕੱਚੇ ਦੇ। ਜੋ ਇਸ਼ਨਾਨ ਕੀਤਾ ਹੰਸ ਬਣ ਕੇ ਉੱਤੇ ਬੇਰ ਸਾਹਿਬ ਦੇ ਬਹਿ ਗਿਆ ਦੁੱਖ ਭੰਜਨੀ ਦੇ। ਇਹਨ ਪਿੰਗਲੇ ਨੇ ਸੋਚਿਆ ਕੋਹੜੀ ਨੇ ਵੀ ਇਹ ਤਾਂ ਕੋਈ ਇਹ ਤਾਕਤ ਵਾਲੀ ਚੀਜ਼ ਹੈ ਜਿਹੜਾ ਜਲ ਹੈ। ਉਸ ਵੇਲੇ ਰੁੜ ਕੇ ਖਾਰੇ ਚੋਂ ਬਾਹਰ ਨਿਕਲ ਕੇ ਇਸ ਨੇ ਇਸ ਸਰੋਵਰ 'ਚ ਇਸ਼ਨਾਨ ਕੀਤਾ ਮਲ ਮਲ ਕੇ। ਇਹਦਾ ਸਾਰੇ ਜਿਹੜੀ ਸਰੀਰ ਦੀ ਚਮੜੀ ਗਲੀ ਹੋਈ ਸੀ, ਉਹ ਸਾਰੀ ਲਹਿ ਕੇ ਵਿੱਚੇ ਹੀ ਡਿੱਗ ਪਈ ਅਤੇ ਸਾਰਾ ਸਰੀਰ ਸੋਨੇ ਦੇ ਰੰਗ ਵਾਲਾ ਹੋ ਗਿਆ। ਇਹ ਲੜਕੀ ਜਦੋਂ ਭਿੱਖਿਆ ਲੈ ਕੇ ਆਈ ਪਹਿਰਕ ਦੇ ਅੰਦਰ, ਇਹਨੇ ਵੇਖਿਆ ਕੋਈ ਸੁੰਦਰ ਪੁਰਖ ਬੈਠਾ ਹੈ। ਇਹ ਕਹਿਣ ਲੱਗੀ, ਹੇ ਪੁਰਖ, ਤੂੰ ਕੌਣ ਹੈ? ਮੇਰਾ ਪਤੀ ਕਿੱਧਰ ਕਰ ਦਿੱਤਾ ਹੈ? ਮੈਂ ਤੇਰੇ ਹੱਥ ਨਹੀਂ ਆਵਾਂਗੀ, ਮੈਂ ਕਟਾਰ ਮਾਰ ਕੇ ਮਰ ਜਾਵਾਂਗੀ। ਇਹ ਤੂੰ ਮੇਰੇ ਰੂਪ ਨੂੰ ਵੇਖ ਕੇ ਲਾਲਚ ਕਰਕੇ ਮੇਰੇ ਪਤੀ ਨੂੰ ਇੱਧਰ ਉੱਧਰ ਕੀਤਾ ਤਾਂ ਦੱਸ ਦੇ ਕਿੱਥੇ ਹੈ। ਇਹ ਸੁਣ ਕੇ ਕਹਿਣ ਲੱਗਾ, ਭਾਗਾਂ ਵਾਲੀਏ, ਮੈਂ ਹੀ ਤੇਰਾ ਪਤੀ ਹਾਂ। ਇਹ ਕਹਿਣ ਲੱਗੀ, ਤੂੰ ਇਸ ਤਰ੍ਹਾਂ ਦਾ ਸੋਨੇ ਰੰਗਾ ਕਿਵੇਂ ਹੋ ਗਿਆ? ਇਸ ਨੇ ਕਿਹਾ, ਮੇਰੇ ਭਾਗ ਜਾਗ ਪਏ ਹੈ, ਤੇਰੇ ਸੁਹਾਗ, ਤੇਰੇ ਸੱਤ ਨੂੰ ਭਾਗ ਲੱਗੇ ਹਨ। ਇਹ ਬਚਨ ਕਹਿਣ ਤੋਂ ਬੀਬੀ ਨੇ ਪ੍ਰਤੀਤ ਨਾ ਕੀਤੀ। ਉਹ ਰਾਜ ਕੌਰ ਨੇ ਸੰਤੋਖ ਸਾਹਿਬ ਵਿੱਚ ਲੋਕਾਂ ਨੂੰ ਕਿਹਾ ਕਿ ਗੁਰੂ ਸਾਹਿਬ ਜੀ ਅੰਤਰਜਾਮੀ ਹੈ, ਉਹਨਾਂ ਦੇ ਚਰਨਾਂ ਜਾਓ। ਅੱਗੇ ਜੋਗੀ ਦਾ ਪ੍ਰਕਰਨ ਹੋ ਚੁੱਕਾ ਸੀ, ਜਿਹੜਾ ਸੰਤੋਖਾ ਜੋਗੀ ਵਿੱਚੋਂ ਸਰੋਵਰ ਤੋਂ ਨਿਕਲਿਆ ਸੀ, ਉਹਨੂੰ ਬ੍ਰਹਮ ਗਿਆਨ ਬਖਸ਼ਿਆ ਸੀ ਮਹਾਰਾਜ ਨੇ। ਇੰਨੇ ਚਿਰ ਨੂੰ ਇਹ ਜੋੜੀ ਉੱਥੇ ਜਾ ਖੜੀ ਤੇ ਮਹਾਰਾਜ ਸਾਹਿਬ ਨੂੰ ਪੁੱਛਿਆ ਵੀ ਆਓ, ਕਿਸ ਵਾਸਤੇ ਆਏ ਹੋ? ਇਹਨਾਂ ਨੂੰ ਸਾਰੀ ਆਪਦੀ ਵਿਥਿਆ ਦੱਸੀ। ਮਹਾਰਾਜ ਕਹਿੰਦੇ, ਸਾਨੂੰ ਥਾਂ ਚੱਲ ਕੇ ਵਿਖਾਓ। ਜਦੋਂ ਦੁੱਖ ਭੰਜਨੀ ਬੇਰੀ ਸਾਹਿਬ ਦੇ ਹੇਠ ਆਏ, ਉਸ ਥਾਂ ਆ ਕੇ ਜਦ ਦੱਸਿਆ ਜੀ ਮੈਂ ਇੱਥੇ ਇਸ਼ਨਾਨ ਕੀਤਾ, ਇਹ ਵਿਸਾਖੀ ਦਾ ਅੱਜ ਦਿਨ ਹੈ, ਮੇਰੇ ਇਸ਼ਨਾਨ ਕਰਨ ਤੋਂ ਮੇਰਾ ਕੋਹੜ ਹਟ ਗਿਆ, ਪਿੰਗਲਾ ਪੁਣਾ ਹਟ ਗਿਆ, ਮੇਰਾ ਸੋਨੇ ਵਰਗਾ ਰੰਗ ਹੋ ਗਿਆ। ਸੁਣ ਕੇ ਮਹਾਰਾਜ ਸਾਹਿਬ ਜੀ ਨੂੰ ਉਸ ਵੇਲੇ ਇਹ ਸ਼ਬਦ ਉਚਾਰਿਆ, ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਇਹ ਸ਼ਬਦ ਉਚਾਰ ਕਰਕੇ ਦੱਸਿਆ ਕਿ ਬੀਬੀ, ਇਹੋ ਤੇਰਾ ਪਤੀ ਹੈ, ਤੇਰਾ ਜਿਹੜਾ ਸੱਤ ਸੀ ਉਸ ਨੂੰ ਭਾਗ ਗੁਰੂ ਨਾਨਕ ਸਾਹਿਬ ਨੇ ਲਾਏ ਹੈ। ਹੁਣ ਤੇਰੇ ਪਿਤਾ ਨੂੰ ਬੁਲਾ ਕੇ ਅਸੀਂ ਰਾਜ ਵੀ ਇਸੇ ਨੂੰ ਦਵਾ ਦਿੰਦੇ ਹਾਂ। ਉਹ ਪੱਟੀ ਵਾਲੇ ਰਾਜੇ ਨੂੰ ਬੁਲਾ ਕੇ ਫਿਰ ਸੱਚੇ ਪਾਤਸ਼ਾਹ ਨੇ ਕਿਹਾ, ਤੇਰੀ ਉਮਰ ਥੋੜੀ ਰਹਿੰਦੀ ਹੈ ਅਤੇ ਹੁਣ ਵੀ ਰਾਜ ਇਹ ਆਪਦੇ ਇਸ ਲੜਕੀ ਨੂੰ ਦੇ ਦੇ। ਇਸ ਪ੍ਰਕਾਰ ਸਾਧ ਸੰਗਤ ਰਾਜ ਦਾ ਮਾਲਕ ਬਣਾਇਆ ਸੀ ਤੇ ਇਸ ਪ੍ਰਕਾਰ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਇਹ 1645 ਵਿੱਚ ਜ਼ਿਕਰ ਹੋਇਆ ਸੀ। ਹਾਂਜੀ, ਬਚਨ ਕਰਦੇ ਆ ਪਹਿਲਾਂ ਗੁਰੂ ਰਾਮਦਾਸ ਜੀ।
ਅੰਮ੍ਰਿਤਸਰ ਸਤਿਗੁਰ ਸਤਵਾਦੀ,
ਇਹ ਅੰਮ੍ਰਿਤਸਰ ਸਾਹਿਬ ਸਤਿਗੁਰੂ ਸਤਵਾਦੀ ਸਤ ਕਥਨ ਵਾਲੇ ਗੁਰੂ ਅਮਰਦਾਸ ਸਾਹਿਬ ਦਾ ਬਣਾਇਆ ਹੋਇਆ ਤੀਰਥ ਹੈ,
ਜਿਤ ਨਾਤੈ ਕਊਆ ਹੰਸ ਹੋਵੈ।
ਜਿੱਥੇ ਇਸ਼ਨਾਨ ਕਰਨੇ ਕਰਕੇ ਕਾਂ ਵੀ ਹੰਸ ਹੋ ਗਏ ਸੀ।